ਤਾ ਕੀ ਕੀਮਤ ਕਹੀ ਨ ਜਾਏ, ਤਾ ਕੀ ਕੀਮਤ ਕਹੀ ਨ ਜਾਏ।
ਤਾ ਕੀ ਕੀਮਤ ਕਹੀ ਨ ਜਾਏ, ਤਾ ਕੀ ਕੀਮਤ ਕਹੀ ਨ ਜਾਏ।
ਹਉ ਕੁਰਬਾਨ ਜਾਈ ਤੇਰੇ ਨਾਉ, ਹਉ ਕੁਰਬਾਨ ਜਾਈ ਤੇਰੇ ਨਾਉ।
ਜਾਈ ਤੇਰੇ ਨਾਉ, ਜਾਈ ਤੇਰੇ ਨਾਉ।
ਹਉ ਕੁਰਬਾਨ ਜਾਈ ਤੇਰੇ ਨਾਉ, ਹਉ ਕੁਰਬਾਨ ਜਾਈ ਤੇਰੇ ਨਾਉ।
ਕੁਰਬਾਨ ਜਾਈ ਤੇਰੇ ਨਾਉ, ਕੁਰਬਾਨ ਜਾਈ ਤੇਰੇ ਨਾਉ।
ਹਉ ਕੁਰਬਾਨ ਜਾਈ ਤੇਰੇ ਨਾਉ, ਹਉ ਕੁਰਬਾਨ ਜਾਈ ਤੇਰੇ ਨਾਉ।
ਕੁਰਬਾਨ ਜਾਈ ਤੇਰੇ ਨਾਉ, ਕੁਰਬਾਨ ਜਾਈ ਤੇਰੇ ਨਾਉ।
ਜੈ ਜੈਕਾਰ ਤੇਰੀ, ਜੈ ਜੈਕਾਰ, ਜੈ ਜੈਕਾਰ ਤੇਰੀ,
ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ ਬਾਬਾ। ਹਰ ਤਨ ਮਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਤੇਰੀ ਜੈ ਜੈਕਾਰ ਹੋ ਰਹੀ ਹੈ ਜੀ ਤੇਰੀ ਜੈ
ਜੈਕਾਰ।
ਹੋ ਰਹੀ ਹੈ ਜੀ ਤੇਰੀ
ਜੈ ਜੈਕਾਰ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈ ਜੈਕਾਰ ਤੇਰੀ, ਜੈ ਜੈਕਾਰ।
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 ਹੋ ਰਹੀ ਹੈ ਜੀ ਤੇਰੀ ਜੈ ਜੈਕਾਰ ਬਾਬਾ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ ਬਾਬਾ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
ਜੈ ਜੈਕਾਰ ਤੇਰੀ, ਜੈ ਜੈਕਾਰ ਬਾਬਾ, ਜੈ ਜੈਕਾਰ
ਤੇਰੀ, ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ ਬਾਬਾ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ ਬਾਬਾ। ਹੋ ਹੋ ਰਹੀ ਹੈ ਜੀ ਤੇਰੀ ਜੈ ਜੈਕਾਰ ਬਾਬਾ।
ਹੋ ਰਹੀ ਹੈ ਜੀ ਤੇਰੀ
ਜੈ ਜੈਕਾਰ ਬਾਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਮਾਡਲ ਕਲੋਨੀ ਦੀ ਸਮੂਹ ਸੰਗਤਾਂ ਲਾਲੜੂ ਮੰਡੀ ਦੀ ਹਰ ਸਾਲ ਦੀ ਤਰ੍ਹਾਂ ਰਲ ਮਿਲ ਕੇ ਇਕੱਤਰਿਤ ਹੋ ਕੇ ਪ੍ਰਭਾਤ ਫੇਰੀਆਂ ਕੱਢਦੀਆਂ ਨੇ। ਸੋ ਅੱਜ 24 ਤਰੀਕ ਪਹਿਲੀ ਪ੍ਰਭਾਤ ਫੇਰੀ ਸੀ। 3 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਜੋ ਪ੍ਰਭਾਤ ਫੇਰੀਆਂ ਨੇ, ਇਹ 3 ਤਰੀਕ ਤੱਕ ਚੱਲਣਗੀਆਂ। 3, 4, 5 ਸ੍ਰੀ ਅਖੰਡ ਪਾਠ ਸਾਹਿਬ ਆਰੰਭ ਚੱਲਦੇ ਰਹਿਣਗੇ। 5 ਨੂੰ ਭੋਗ ਪਾਏ ਜਾਣਗੇ। ਉਪਰੰਤ ਦੀਵਾਨ ਸਜਣਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਸੋ ਸੰਗਤਾਂ ਦਾ ਬਹੁਤ ਹੀ ਹਰ ਸਾਲ ਦੀ ਤਰ੍ਹਾਂ ਅਥਾਹ ਪਿਆਰ ਹੈ। ਸਾਰੀ ਸੰਗਤਾਂ ਮਾਡਲ ਕਲੋਨੀ ਦੀਆਂ ਰਲ ਮਿਲ ਕੇ, ਬੀਬੀਆਂ, ਵੀਰ, ਬੱਚੇ, ਸੋ ਸਾਰੀ ਸੰਗਤਾਂ ਬਹੁਤ ਸਹਿਯੋਗ ਕਰਦੀਆਂ ਨੇ। ਸੋ ਪਹਿਲੀ ਤਰੀਕ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪ੍ਰਕਾਸ਼ ਨੂੰ, ਖੁਸ਼ੀ ਨੂੰ ਮੁੱਖ ਰੱਖਦਿਆਂ ਹਰ ਸਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੋ ਬੱਚਿਆਂ ਦੇ ਸਹਿਯੋਗ ਸਦਕਾ ਨਗਰ ਕੀਰਤਨ 1 ਨਵੰਬਰ ਨੂੰ 10 ਵਜੇ ਸਾਧ ਸੰਗਤ ਜੀ ਇੱਥੋਂ ਆਰੰਭ ਹੋਏਗਾ। ਸੋ ਸਾਰੇ ਹੀ ਨਗਰ ਦੇ ਵਿੱਚ ਘੁੰਮਦੇ ਹੋਏ ਸ਼ਾਮ ਨੂੰ ਇੱਥੇ ਹੀ ਸਮਾਪਤੀ ਹੋਏਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਇਹਦੇ ਵਿੱਚ ਵੱਧ ਚੜ੍ਹ ਕੇ ਆਪ ਜੀ ਨੇ ਯੋਗਦਾਨ ਦੇਣਾ ਹੈ। ਪ੍ਰਭਾਤ ਫੇਰੀਆਂ ਦੇ ਵਿੱਚ ਪਹਿਲੀ ਪ੍ਰਭਾਤ ਫੇਰੀ ਅੱਜ ਹੋਈ ਹੈ। ਸੋ 10 ਪ੍ਰਭਾਤ ਫੇਰੀਆਂ ਹੋਰ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਬਲ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੇ। ਸੋ ਇਸੇ ਤਰ੍ਹਾਂ ਸੰਗਤਾਂ ਵੱਧ ਚੜ੍ਹ ਕੇ ਗੁਰੂ ਸਾਹਿਬ ਦੇ ਨਾਲ ਪਿਆਰ ਕਰਦੀਆਂ ਰਹਿਣ, ਗੁਰੂ ਘਰ ਦੇ ਅਸ਼ੀਰਵਾਦ ਪ੍ਰਾਪਤ ਕਰਦੀਆਂ ਰਹਿਣ। ਸੋ ਸਾਰੀਆਂ ਸੰਗਤਾਂ ਦਾ, ਜਥੇ ਦਾ ਧੰਨਵਾਦ ਹੈ। ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।